ਜਿਹੜਾ ਅਸੀਂ ਸੇਵਾ ਕੇਂਦਰ ਕਨਸੈਪਟ ਸ਼ੁਰੂ ਕੀਤਾ, ਜਿਹੜਾ ਜੁਲਾਈ ਤੱਕ ਚਾਲੂ ਹੋ ਜਾਊਗਾ ਸਾਡੇ ਸਾਰੇ ਸੇਵਾ ਕੇਂਦਰ। ਪਿੰਡਾਂ ਵਿੱਚ ਤੁਹਾਨੂੰ ਡੀਸੀ ਥੋੜਾ ਲੇਟ ਹੋ ਗਿਆ, ਪਰ ਉਹਦੇ ਜੁਲਾਈ ਚ ਕਿਉਂਕਿ ਕੰਪਨੀ ਅਲਾਟ ਹੋ ਗਈ, ਉਹਨਾਂ ਕੰਮ ਸ਼ੁਰੂ ਹੋ ਗਿਆ ਉਹਨਾਂ ਦਾ। ਸਪੀਕਰ ਸਾਹਿਬ, ਜੁਲਾਈ ਤੱਕ ਸ਼ੁਰੂ ਹੋ ਜਾਣਾ ਹੈ। ਹਰ ਚਾਰ ਜਾਂ ਪੰਜ ਪਿੰਡਾਂ ਬਾਅਦ ਇੱਕ ਸੇਵਾ ਕੇਂਦਰ ਬਣ ਗਿਆ ਸਪੀਕਰ ਸਾਹਿਬ। ਉਹ 200 ਸਰਵਿਸਿਜ਼, ਤੁਹਾਨੂੰ ਕਿਤੇ ਡੀਸੀ ਆਫਿਸ ਜਾਂ ਕਿਤੇ ਆਫਿਸ ਜਾਣ ਦੀ ਲੋੜ ਨਹੀਂ ਪੈਣੀ। Punjab ਦਾ ਸਾਡਾ ਨਿਸ਼ਾਨਾ ਸਪੀਕਰ ਸਾਹਿਬ, ਬਾਈ ਜੁਲਾਈ ਅਗਸਤ ਕਿਸੇ punjab ਦੇ ਸਿਟੀਜ਼ਨ ਨੂੰ ਕਿਸੇ ਸਰਕਾਰੀ ਅਫਸਰ ਦਫ਼ਤਰ ਜਾਣ ਦੀ ਲੋੜ ਨਹੀਂ ਪੈਣੀ। ਆਪਣੇ ਸੇਵਾ ਕੇਂਦਰ ਜਾ ਸਕਦੇ ਆ ਜਾਂ ਆਪਣੇ ਘਰੇ ਬਹਿ ਕੇ ਆਨਲਾਈਨ ਸਾਰੀਆਂ ਸਰਵਿਸਿਜ਼ ਰਿਸੀਵ ਕਰ ਸਕਦੇ ਆ। 200 ਤੇ 200 ਸਰਵਿਸਿਜ਼ ਦੇ ਘਰੇ ਬਹਿ ਕੇ ਦਿੰਦਾ ਹੈ। ਕੋਈ ਹਿੰਦੁਸਤਾਨ ਦੀ ਸਰਕਾਰ ਨੇ ਇਹ ਜਿਹਾ ਸਟੈਪ ਨਹੀਂ ਲਿੱਤਾ। Government of India ਨੇ ਵੀ ਆਪਣੀਆਂ ਟੀਮਾਂ ਭੇਜੀਆਂ, ਕਈ ਸਟੇਟ ਗਵਰਨਮੈਂਟਸ ਨੇ ਆਪਣੀਆਂ ਟੀਮਾਂ ਭੇਜੀਆਂ ਦੇਖਣ ਵਾਸਤੇ ਸਾਡੇ ਕਨਸੈਪਟ ਨੂੰ ਤੇ ਉਹਨੂੰ ਰੈਪਲੀਕੇਟ ਕਰਨ ਲੱਗੇ ਆ। ਉਵੇਂ ਸਪੀਕਰ ਸਾਹਿਬ, ਜਿਹੜਾ ਇਨਵੈਸਟ punjab ਆਫਿਸ ਬਣਾਇਆ ਹੈ, ਮੈਂ ਕਹਿੰਦਾ ਉਹ ਵੀ ਇੱਕ ਸ਼ੋਕੇਸ ਬਣ ਗਿਆ। Government of India ਨੇ ਤੇ ਕਈ ਸਟੇਟ ਸਾਡੇ ਇਨਵੈਸਟ punjab ਦੇ ਆਫਿਸ ਨੂੰ ਦੇਖਣ ਆਉਂਦੇ ਆ ਐਂਡ ਉਹਦਾ ਸਿਸਟਮ ਨੂੰ ਰੈਪਲੀਕੇਟ ਕਰਨਾ ਚਾਹੁੰਦੇ ਆ।